ਮੱਛੀ ਦੇ ਪੇਟ ਵਿੱਚ ਰਿਹਾ, ਉਹਦੀ ਗੱਲ ਕਰਾਂਗੇ ਅੱਜ ਆਪਾਂ। ਉਹ ਕਿਹੜਾ ਬੰਦਾ ਸੀ, ਕੌਣ ਸੀ ਤੇ ਕਿਉਂ ਉਹਨੂੰ ਮੱਛੀ ਦੇ ਪੇਟ ਵਿੱਚ ਲਗਾਤਾਰ ਰਹਿਣਾ ਪਿਆ 3 ਦਿਨ। ਤਾਂ ਦੋਸਤੋ, ਕਹਾਣੀ ਤੁਹਾਨੂੰ ਉਮੀਦ ਆ ਬਹੁਤ ਪਸੰਦ ਆਊਗੀ, ਤੇ ਜੇਕਰ ਤੁਹਾਨੂੰ ਪਸੰਦ ਆਵੇ ਤਾਂ ਜਲਦੀ ਨਾਲ ਇੱਕ ਇੱਕ ਲਾਈਕ ਕਰ ਦਿਓ ਜੋ। ਤੇ ਕਹਾਣੀ ਸ਼ੁਰੂ ਕਰਦੇ ਆ। ਇੱਕ ਨਾ ਯੋਨਾ ਨਾਂ ਦਾ ਨੌਜਵਾਨ ਸੀ, ਜਿਹੜਾ ਬਾਅਦ ਚੱਲ ਕੇ ਪ੍ਰਭੂ ਦਾ, ਪਰਮੇਸ਼ਵਰ ਦਾ ਖਾਸ ਚੁਣਿਆ ਹੋਇਆ ਬੰਦਾ ਸੀ ਉਹ, ਜਿਹੜਾ ਯੋਨਾ ਨਾਂ ਦਾ ਬੰਦਾ ਸੀ। ਤਾਂ ਉੱਥੇ ਉਸ ਟਾਈਮ ਨਾ ਇੱਕ ਨਿਮਾਨ ਸ਼ਹਿਰ ਨਾਂ ਦਾ ਸ਼ਹਿਰ ਪੈਂਦਾ ਸੀ। ਨਿਮਾਨ ਨਾਂ ਦਾ ਇੱਕ ਸ਼ਹਿਰ ਹੁੰਦਾ ਸੀ। ਤਾਂ ਉਹ ਸ਼ਹਿਰ ਦੇ ਲੋਕ ਨਾ ਬੜੇ ਪਾਪੀ, ਬੜੇ ਗੰਦੇ, ਤੇ ਉਸ ਟਾਈਮ ਦੇ ਸਭ ਤੋਂ ਗੰਦੇ ਲੋਕ ਸੀ, ਜ਼ਿਆਦਾ ਪਾਪ ਕਰਨ ਵਾਲੇ ਲੋਕ ਸੀ ਉਸ ਟਾਈਮ ਦੇ ਉਹ। ਤਾਂ ਰੱਬ ਦਾ ਗੁੱਸਾ ਉਸ ਨਿਮਾਨ ਸ਼ਹਿਰ ਦੇ ਲੋਕਾਂ ਉੱਤੇ ਪਿਆ।
ਤਾਂ ਰੱਬ ਦਾ ਗੁੱਸਾ ਉਸ
ਨਿਮਾਨ ਸ਼ਹਿਰ ਦੇ ਲੋਕਾਂ ਉੱਤੇ ਪਿਆ ਤੇ ਰੱਬ ਨੇ ਯੋਨਾ ਦੀ ਡਿਊਟੀ ਲਾਈ ਵੀ ਤੂੰ ਜਾ ਤੇ ਜਾ ਕੇ ਉਹਨਾਂ ਨੂੰ ਦੱਸ ਵੀ ਜਾਂ ਤਾਂ ਤੁਸੀਂ ਆਪਦੇ ਪਾਪ ਛੱਡ ਦਿਓ ਤੇ ਜਾਂ ਫਿਰ ਮੈਂ ਤੁਹਾਨੂੰ ਨਸ਼ਟ, ਪੂਰੇ ਦਾ ਪੂਰਾ ਸ਼ਹਿਰ ਮਿਟਾ ਦੂੰਗਾ। ਰੱਬ ਨੇ ਯੋਨਾ ਨੂੰ ਸੰਦੇਸ਼ ਦਿੱਤਾ, ਪਰ ਯੋਨਾ ਉੱਥੇ ਜਾਣਾ ਨਹੀਂ ਚਾਹੁੰਦਾ ਸੀ, ਕਿਉਂਕਿ ਯੋਨਾ ਉੱਥੋਂ ਜਾਣ ਤੋਂ ਡਰਦਾ ਸੀ। ਉਹਨੂੰ ਪਤਾ ਸੀ ਵੀ ਉਹ ਸ਼ਹਿਰ ਦੇ ਲੋਕ ਬਹੁਤ ਗੰਦੇ ਆ, ਪਾਪੀ ਲੋਕ ਆ, ਵੀ ਪਤਾ ਨਹੀਂ ਮੇਰਾ ਨੁਕਸਾਨ ਵੀ ਕਰ ਸਕਦੇ ਆ। ਇਸ ਕਰਕੇ ਯੋਨਾ ਉਸ ਦੇਸ਼ ਨੂੰ ਜਾਣਾ ਨਹੀਂ ਚਾਹੁੰਦਾ ਸੀ। ਤਾਂ ਉਹਨੇ ਪਤਾ ਕੀ ਕੀਤਾ ਯੋਨਾ ਨੇ? ਉਹਨੇ ਆਖਿਆ ਵੀ ਚਲੋ ਆਪਾਂ ਐਂ ਕਰਦੇ ਆਂ, ਯੋਨਾ ਨੇ ਆਖਿਆ ਵੀ ਆਪਾਂ ਐਂ ਕਰਦੇ ਆਂ, ਪ੍ਰਭੂ ਨੂੰ ਕਿਹੜਾ ਪਤਾ ਲੱਗਦਾ, ਖੁਦਾ ਨੂੰ, ਰੱਬ ਨੂੰ ਕਿਹੜਾ ਪਤਾ ਲੱਗਦਾ, ਤਾਂ ਆਪਾਂ ਐਂ ਕਰਦੇ ਆਂ, ਆਪਾਂ ਵੀ ਸਮੁੰਦਰੀ ਬੇੜੇ ਤੇ ਚੜ੍ਹ ਕੇ ਨਾ ਆਪਾਂ ਕਿਸੇ ਹੋਰ ਪਾਸੇ ਨੂੰ ਨਿਕਲ ਜਾਂਦੇ ਆਂ। ਉਹਨੇ ਪਤਾ ਕੀ ਕੀਤਾ? ਸਮੁੰਦਰੀ ਬੇੜਾ ਜਿਹੜਾ ਹੋਰ ਉਦੋਂ ਅੱਡ ਦਿਸ਼ਾ ਨੂੰ ਚੱਲਿਆ ਸੀ, ਉਹਦੇ ਤੇ ਚੜ੍ਹ ਗਿਆ। ਕਿਰਾਇਆ ਦੇ ਕੇ ਨਾ ਉਧਰ ਤੇ ਚੜ੍ਹ ਗਿਆ ਵੀ ਚਲੋ ਆਪਾਂ ਘੁੰਮ ਫਿਰ ਕੇ ਮੁੜ ਆਵਾਂਗੇ ਤੇ ਰੱਬ ਨੂੰ ਕਿਹੜਾ ਪਤਾ ਲੱਗਦਾ। ਹੁਣ ਸਮੁੰਦਰੀ ਬੇੜਾ ਜਦੋਂ ਵਿਚਾਲੇ ਜੇ ਪਹੁੰਚ ਗਿਆ, ਉਹ ਤਾਂ ਰੱਬ ਆ ਨਾ, ਰੱਬ ਨੂੰ ਤਾਂ ਸਾਰਾ ਹੀ ਪਤਾ। ਤਾਂ ਉਸ ਸਮੁੰਦਰੀ ਬੇੜਾ ਡੋਲਣ ਲੱਗ ਗਿਆ, ਬਹੁਤ ਜ਼ਿਆਦਾ ਹਨੇਰੀ, ਤੂਫਾਨ, ਮੀਂਹ ਆ ਗਿਆ ਵੀ ਬਹੁਤ ਜ਼ਿਆਦਾ ਇਸ ਤਰ੍ਹਾਂ ਦਾ ਮਾਹੌਲ ਬਣ ਗਿਆ ਕਿ ਬੇੜਾ ਡੁੱਬਣ ਨੂੰ ਤਿਆਰ ਸੀ। ਤੇ ਉੱਥੋਂ ਜਿਹੜੇ ਬੇੜੇ ਨੂੰ ਚਲਾਉਣ ਵਾਲੇ ਮਲਾਹ ਜਾਂ ਕੈਪਟਨ ਕਹਿ ਲਓ ਅੱਜ ਦੀ ਗਿਣਤੀ, ਜਾਂ ਮੰਨ ਲਓ ਹੋਰ ਲੋਕ ਸੀ ਜਿਹੜੇ, ਉਹ ਸਾਰੇ ਡਰ ਗਏ ਵੀ ਆਪਣਾ ਹੁਣ ਇਹ ਜਿਹੜਾ ਬੇੜਾ ਡੁੱਬੂਗਾ ਤੇ ਇਹਦਾ ਹੱਲ ਕੀਤਾ ਜਾਵੇ, ਕਿਵੇਂ ਨਾ ਕਿਵੇਂ ਇਹਨੂੰ ਬਚਾਇਆ ਜਾਵੇ। ਤਾਂ ਉੱਥੇ ਕੁਝ ਸਿਆਣੇ ਬੰਦੇ ਸੀ ਵਿੱਚ ਉਹਦੇ ਬੇੜੇ ਦੇ। ਤਾਂ ਬੇੜੇ ਵਾਲਿਆਂ ਨੇ ਸੋਚਿਆ ਵੀ, ਉਹਨਾਂ ਨੇ ਕਿਹਾ, ਯਾਰ ਇੱਕ ਆਪਣੇ ਚੋਂ ਨਾ ਕੋਈ ਇੱਕ ਅੱਧਾ ਪਾਪੀ ਬੰਦਾ ਜਿਹਦੇ ਕਰਕੇ ਸਾਰਾ ਬੇੜਾ ਡੁੱਬੀ ਜਾਂਦਾ, ਤਾਂ ਆਪਾਂ ਕਿਉਂ ਨਾ ਉਸ ਪਾਪੀ ਬੰਦੇ ਨੂੰ, ਉਹਦਾ ਪਤਾ ਲਵਾ ਕੇ ਉਹਨੂੰ ਪਾਪੀ ਬੰਦੇ ਨੂੰ ਸਮੁੰਦਰ ਸਿੱਟ ਦਈਏ, ਤਾਂ ਜੋ ਸਾਰੇ ਦੇ ਸਾਰੇ ਬੰਦੇ ਨਾ ਡੁੱਬੀਏ, ਸਿਰਫ ਇੱਕ ਬੰਦਾ ਡੁੱਬ ਕੇ ਸਰ ਜਾਵੇ।
ਤਾਂ ਉਹਨਾਂ ਨੇ ਗੁਣੇ ਪਾਉਣੇ ਸ਼ੁਰੂ ਕੀਤੇ, ਪਰ ਉਹ ਕਹਿੰਦੇ ਭਾਲ ਕਰੋ, ਕੋਈ ਹੋਰ ਬੰਦਾ ਤਾਂ ਨਹੀਂ ਥੱਲੇ, ਵੀ ਮੰਨ ਲਓ ਵੀ। ਤਾਂ ਉਹਨਾਂ ਨੇ ਪਤਾ ਲੱਗਿਆ ਵੀ ਇੱਕ ਬੰਦਾ ਥੱਲੇ ਵੀ ਸੁੱਤਾ ਪਿਆ। ਜਦੋਂ ਉਹਨੂੰ ਪਤਾ ਲੱਗਿਆ ਤਾਂ ਉਹਨਾਂ ਨੇ ਉਹਨੂੰ, ਯੋਨਾ ਨੂੰ ਉੱਤੇ ਸੱਦ ਕੇ ਲਿਆਂਦਾ ਵੀ ਤੂੰ ਆਰਾਮ ਨਾਲ ਥੱਲੇ ਲੁਕਿਆ ਬੈਠਾ, ਉੱਤੇ ਤੈਨੂੰ ਪਤਾ ਨਹੀਂ ਵੀ ਆਪਾਂ ਡੁੱਬਣ ਲੱਗੇ ਆਂ? ਤਾਂ ਯੋਨਾ ਕਹਿੰਦਾ ਵੀ ਹਾਂ, ਦੱਸੋ ਮੇਰੇ ਵਾਸਤੇ ਕੀ ਹੁਕਮ ਆ? ਉਹ ਤਾਂ ਮੈਨੂੰ ਪਤਾ ਹੀ ਆ, ਡੁੱਬਣ ਵਾਲਾ ਤਾਂ ਹੈਗਾ ਹੀ ਆ ਬੇੜਾ। ਉਹ ਕਹਿੰਦਾ ਵੀ ਸਾਨੂੰ ਇਸ ਤਰ੍ਹਾਂ ਲੱਗਦਾ ਵੀ ਆਪਣੇ ਚੋਂ ਸਿਰਫ ਇੱਕ ਬੰਦਾ ਪਾਪੀ ਆ, ਜਿਹਦੇ ਕਰਕੇ ਪੂਰੇ ਦਾ ਪੂਰਾ ਬੇੜਾ ਜਿਹੜਾ ਡੁੱਬਣਾ। ਤੇ ਕਿਉਂ ਨਾ ਸਾਰੇ ਬੰਦੇ ਕਿਉਂ ਡੁੱਬ ਗਏ, ਸਿਰਫ ਇੱਕ ਬੰਦਾ ਹੀ ਕਿਉਂ ਨਾ ਡੁੱਬੇ ਜਿਹੜਾ ਪਾਪੀ ਆ? ਤਾਂ ਯੋਨਾ ਕਹਿੰਦਾ ਵੀ ਹਾਂ ਠੀਕ ਆ, ਮੈਂ ਮੰਨਦਾ ਤੁਹਾਡੀ ਗੱਲ, ਤੇ ਮੈਨੂੰ ਇਹ ਵੀ ਪਤਾ ਤੁਹਾਡੇ ਚੋਂ ਕੋਈ ਵੀ ਪਾਪੀ ਨਹੀਂਗਾ, ਪਾਪੀ ਸਿਰਫ ਕਹਿੰਦਾ ਮੈਂ ਆ, ਵੀ ਮੇਰੇ ਕਰਕੇ ਬੇੜਾ ਡੁੱਬਣ ਲੱਗਿਆ। ਜੇ ਬੇੜਾ ਡੁੱਬਦਾ ਨਾ ਤਾਂ ਮੇਰੇ ਕਰਕੇ ਡੁੱਬਣਾ ਇਹ। ਉਹ ਕਹਿੰਦੇ ਕਿਵੇਂ? ਉਹ ਕਹਿੰਦਾ ਵੀ ਮੈਨੂੰ ਪ੍ਰਭੂ ਨੇ ਆਖਿਆ ਸੀ ਨੀਮਾਨ ਸ਼ਹਿਰ ਨੂੰ ਜਾਣ ਵਾਸਤੇ, ਤੇ ਮੈਂ ਉਲਟ ਦਿਸ਼ਾ ਨੂੰ ਚੱਲ ਪਿਆ, ਮੈਂ ਉੱਥੇ ਜਾਣਾ ਨਹੀਂ ਚਾਹੁੰਦਾ ਸੀ। ਇਹ ਸਾਰੀ ਆਫਤ ਆ ਨਾ ਜਿਹੜਾ ਪ੍ਰਭੂ ਲੈ ਕੇ ਆਇਆ, ਖੁਦਾ ਲੈ ਕੇ ਆਇਆ, ਵੀ ਤਾਂ ਜੋ ਮੈਨੂੰ ਇੱਧਰ ਜਾਣ ਤੋਂ ਰੋਕਿਆ ਜਾਵੇ। ਤੇ ਉਹ ਆਂਹਦੇ ਹੁਣ, ਉਹ ਕਹਿੰਦਾ ਵੀ ਜੇ ਤਾਂ ਮੈਂ ਇਸ ਬੇੜੇ ਦੇ ਵਿੱਚ ਰਿਹਾ ਤਾਂ ਮੈਂ ਤਾਂ ਮਰਨਾ ਹੀ ਮਰਨਾ, ਨਾਲ ਤੁਸੀਂ ਵੀ ਸਾਰੇ ਇਸ ਬੇੜੇ ਦੇ ਵਿੱਚ ਡੁੱਬ ਜਾਓਗੇ। ਤੇ ਉਹ ਫਿਰ ਯੋਨਾ ਨੂੰ ਉਹ ਜਿਹੜੇ ਬੇੜੇ ਵਾਲੇ ਸੀ, ਉਹ ਕਹਿੰਦੇ ਵੀ ਹੁਣ ਕੀ ਕਰੀਏ, ਕਿਵੇਂ ਬਚੀਏ ਆਪਾਂ? ਯੋਨਾ ਕਹਿੰਦਾ ਵੀ ਇੱਕ ਹੀ ਹੱਲ ਆ, ਤੁਸੀਂ ਮੈਨੂੰ ਫੜੋ ਤੇ ਇਹਦੇ ਸਮੁੰਦਰ ਦੇ ਵਿੱਚ ਸੁੱਟ ਦਿਓ। ਜੇ ਅਗਰ ਤੁਸੀਂ ਮੈਨੂੰ ਸਮੁੰਦਰ ਦੇ ਵਿੱਚ ਸੁੱਟ ਦਿਓਗੇ, ਮੈਂ ਇਕੱਲਾ ਮਰ ਜਾਊਂਗਾ, ਤੁਸੀਂ ਸਾਰੇ ਬਚ ਜਾਓਗੇ। ਜੇ ਅਗਰ ਤੁਸੀਂ ਨਾ ਸਿੱਟਿਆ, ਜੇ ਤੁਸੀਂ ਨਾ ਸਿੱਟਿਆ ਮੈਨੂੰ ਸਮੁੰਦਰ 'ਚ, ਤੇ ਅੱਜ ਫਿਰ ਸਾਰੇ ਦੇ ਸਾਰੇ ਮਰਾਂਗੇ। ਤਾਂ ਉਹ ਕਹਿੰਦੇ ਵੀ ਅਸੀਂ ਇਹ ਨਹੀਂ ਕਰ ਸਕਦੇ, ਕਿਉਂਕਿ ਪ੍ਰਭੂ ਤੇਰੇ ਨਾਲ ਗੱਲਾਂ ਕਰਦਾ, ਤੂੰ ਕਹਿੰਦਾ ਵੀ ਪ੍ਰਭੂ ਮੇਰੇ ਨਾਲ, ਮੈਨੂੰ ਸੰਦੇਸ਼ ਦਿੰਦਾ, ਪ੍ਰਭੂ ਮੇਰੇ ਨਾਲ ਗੱਲਾਂ ਕਰਦਾ, ਰੱਬ ਮੇਰੇ ਨਾਲ ਗੱਲਾਂ ਕਰਦਾ, ਤੇ ਪਰ ਜੇ ਉਹ ਰੱਬ ਤੇਰੇ ਨਾਲ ਗੱਲਾਂ ਕਰਦਾ ਉਹ, ਤੇ ਅੱਜ ਅਸੀਂ ਰੱਬ ਦੇ ਪਿਆਰੇ ਨੂੰ ਸਮੁੰਦਰ ਵਿੱਚ ਸਿੱਟ ਦਈਏ ਤੇ ਸਾਡਾ ਕੀ ਹਾਲ ਹੋਣਾ? ਉਹ ਆਂਹਦਾ ਨਹੀਂ, ਮੈਂ ਆਪਦੀ ਮਰਜ਼ੀ ਨਾਲ ਕਹਿੰਦਾ ਵੀ ਤੁਸੀਂ ਮੈਨੂੰ ਵਿੱਚ ਸਿੱਟ ਦਿਓ। ਉਹਨਾਂ ਨੇ ਸਮੁੰਦਰ ਦੇ ਵਿੱਚ ਉਹਨੂੰ ਫੜ ਕੇ ਲੱਤਾਂ ਬਾਹਾਂ ਤੋਂ ਵਿੱਚ ਸਿੱਟ ਦਿੱਤਾ। ਜਦੋਂ ਸਮੁੰਦਰ ਦੇ ਉਹਨੂੰ ਵਿੱਚ ਸਿੱਟ ਦਿੱਤਾ ਗਿਆ, ਤਾਂ ਫਿਰ ਪ੍ਰਭੂ ਖੁਦਾ ਨੇ ਇੱਕ ਮੱਛੀ ਨੂੰ ਵੱਡੀ ਨੂੰ ਹੁਕਮ ਦਿੱਤਾ ਵੀ ਜਾ ਇਹਨੂੰ ਨਿਗਲ ਲਾ, ਇਹਨੂੰ ਖਾ ਲਾ। ਤਾਂ ਮੱਛੀ ਨੇ ਉਹਨੂੰ ਖਾ ਗਈ। 3 ਦਿਨ ਤੇ 3 ਰਾਤਾਂ ਉਹ ਮੱਛੀ ਦੇ ਪੇਟ 'ਚ ਰਿਹਾ ਯੋਨਾ ਨਬੀ। 3 ਦਿਨ ਤੇ 3 ਰਾਤਾਂ ਲਗਾਤਾਰ ਯੋਨਾ ਨਬੀ ਮੱਛੀ ਦੇ ਪੇਟ ਵਿੱਚ ਰਿਹਾ। ਤਾਂ ਜਦੋਂ ਮੱਛੀ ਦੇ ਪੇਟ ਵਿੱਚ ਰਿਹਾ ਨਾ 3 ਦਿਨ ਤੇ 3 ਰਾਤਾਂ, ਉਹ ਉੱਥੇ ਖੁਦਾ ਦੀ ਕੀ ਕਹਿੰਦੇ ਆ, ਮਿੰਨਤ ਕਰਦਾ ਰਿਹਾ ਖੁਦਾ ਦੇ ਅੱਗੇ, ਉਹ ਅਰਦਾਸਾਂ ਕਰਦਾ ਰਿਹਾ ਵੀ ਮੈਂ ਬਹੁਤ ਵੱਡਾ ਪਾਪੀ ਹਾਂ, ਮੈਂ ਗਲਤ ਕੰਮ ਕਰ ਬੈਠਾ, ਹੁਣ ਮੈਨੂੰ ਬਚਾ। ਤਿੰਨਾਂ ਦਿਨਾਂ ਦੇ ਬਾਅਦ ਖੁਦਾ ਨੇ ਉਸ ਵੱਡੀ ਮੱਛੀ ਨੂੰ ਹੁਕਮ ਦਿੱਤਾ ਵੀ ਜਾ, ਨਿਮਾਨ ਸ਼ਹਿਰ ਦੇ ਕੰਢੇ ਉੱਤੇ ਇਹਨੂੰ ਪਟਕ ਦੇ। ਤਾਂ ਮੱਛੀ ਬਿਲਕੁਲ ਕੰਢੇ ਦੇ ਉੱਤੇ ਆ ਕੇ ਨਿਗਲ ਦਿੱਤਾ। ਜਿਹੜਾ ਉਹ 3 ਦਿਨ ਉਹਨੇ ਖਾ ਕੇ ਆਪਦੇ ਪੇਟ 'ਚ ਰੱਖਿਆ ਉਹਨੂੰ, ਤੇ ਤਿੰਨਾਂ ਦਿਨਾਂ ਬਾਅਦ ਉਹਨੂੰ ਮੱਛੀ ਨੇ ਨਿਮਾਨ ਸ਼ਹਿਰ ਦੇ ਕੋਲ ਜਾ ਕੇ ਪਟਕ ਦਿੱਤਾ। ਤਾਂ ਉਹ ਯੋਨਾ ਨਬੀ ਹੁਣ ਉੱਠਿਆ, ਹੁਣ ਤਾਂ ਕੋਈ ਗੁੰਜਾਇਸ਼ ਹੀ ਨਹੀਂ ਰਹਿ ਗਈ ਸੀ, ਹੁਣ ਤਾਂ ਉਹ ਇਨਕਾਰ ਕਰ ਹੀ ਨਹੀਂ ਸਕਦਾ ਸੀ ਰੱਬ ਦਾ ਹੁਕਮ ਮੋੜਨ ਦੀ। ਤਾਂ ਉਹ ਫਿਰ ਸਿੱਧਾ ਨਿਮਾਨ ਸ਼ਹਿਰ ਵੱਲ ਨੂੰ ਚਲਾ ਗਿਆ। ਨਿਮਾਨ ਸ਼ਹਿਰ ਦੇ ਵਿੱਚ ਜਾ ਕੇ ਉਹਨੇ ਹੋਕਾ ਦੇਣਾ ਸ਼ੁਰੂ ਕੀਤਾ, ਬਈ 60 ਦਿਨ ਰਹਿ ਗਏ, 60 ਦਿਨ ਰਹਿ ਗਏ ਸਾਰੇ, 60 ਦਿਨਾਂ ਦੇ ਵਿੱਚ ਵਿੱਚ ਤੁਸੀਂ ਆਪਣੇ ਆਪ ਨੂੰ ਬਦਲ ਲਓ। ਜੇ ਤੁਸੀਂ ਆਪਣੇ ਆਪ ਨੂੰ ਨਾ ਬਦਲਿਆ ਤਾਂ ਰੱਬ ਨੇ ਇਸ ਪੂਰੇ ਸ਼ਹਿਰ ਨੂੰ ਪੂਰੇ ਸ਼ਹਿਰ ਤੇ ਅੱਗ ਵਰਸਾਉਣੀ ਆ ਤੇ ਪੂਰੇ ਦਾ ਪੂਰਾ ਸ਼ਹਿਰ ਆ ਜਿਹੜਾ ਨਸ਼ਟ ਕਰ ਦੇਣਾ ਰੱਬ ਨੇ। ਤੁਸੀਂ ਇਸ ਕਰਕੇ ਆਪਦੇ ਆਪ ਨੂੰ ਬਦਲ ਲਓ। ਤਾਂ ਲੋਕਾਂ ਨੇ ਉਹਦੀ ਗੱਲ ਸੁਣਨੀ ਸ਼ੁਰੂ ਕੀਤੀ। ਨਿਮਾਨ ਸ਼ਹਿਰ ਦੇ ਲੋਕਾਂ ਨੇ ਸ਼ੁਰੂ ਕੀਤੀ ਆ। ਲੋਕਾਂ ਨੇ ਆਪਦੇ ਆਪ ਨੂੰ ਬਦਲਣਾ ਸ਼ੁਰੂ ਕੀਤਾ ਤੇ ਵੱਡਾ ਬਦਲਾਵ ਆਇਆ ਨਿਮਾਨ ਸ਼ਹਿਰ ਦੇ ਵਿੱਚ। ਲੋਕਾਂ ਨੇ ਗਲਤ ਕੰਮ ਛੱਡ ਕੇ, ਪਾਪ ਛੱਡ ਕੇ ਤੇ ਜ਼ਿਆਦਾਤਰ ਚੰਗੇ ਕੰਮ ਕਰਨੇ ਸ਼ੁਰੂ ਕੀਤੇ। ਤੇ ਉਹ ਹੌਲੀ ਹੌਲੀ ਜਿਹੜੀ ਗੱਲ ਆ ਰਾਜੇ ਤੱਕ ਪਹੁੰਚ ਗਈ। ਰਾਜੇ ਨੂੰ ਵੀ ਇਹ ਗੱਲ ਸਾਰੀ ਪਤਾ ਲੱਗੀ ਤਾਂ ਰਾਜੇ ਨੇ ਯੋਨਾ ਨਬੀ ਨੂੰ ਬੁਲਾਇਆ ਤੇ ਯੋਨਾ ਨਬੀ ਤੋਂ ਸਾਰੀ ਗੱਲਬਾਤ ਪੁੱਛੀ। ਤਾਂ ਯੋਨਾ ਨਬੀ ਨੇ ਦੱਸਿਆ ਵੀ ਰੱਬ ਦਾ ਸੰਦੇਸ਼ ਆਇਆ ਮੇਰੇ ਕੋਲ, ਤਾਂ ਰੱਬ ਨੇ ਮੈਨੂੰ ਕਿਹਾ ਵੀ 60 ਦਿਨਾਂ ਦੇ ਬਾਅਦ ਮੈਂ ਅੱਗ ਬਰਸਾ ਕੇ ਨਿਮਾਨ ਸ਼ਹਿਰ ਨੂੰ ਸਾਰੇ ਦੇ ਸਾਰੇ ਨੂੰ ਨਸ਼ਟ ਕਰਨ ਲੱਗਿਆ, ਜੇ ਨਿਮਾਨ ਸ਼ਹਿਰ ਦੇ ਲੋਕਾਂ ਨੇ ਆਪਦੇ ਆਪ ਨੂੰ ਨਾ ਬਦਲਿਆ। ਤਾਂ ਹੁਣ ਮਰਜ਼ੀ ਤੁਹਾਡੀ ਆ, ਕਿਵੇਂ ਕਰਨਾ ਤੁਸੀਂ। ਤਾਂ ਰਾਜੇ ਨੇ ਹੁਕਮ ਲਾ ਦਿੱਤਾ ਪੂਰੇ ਸ਼ਹਿਰ ਦੇ ਵਿੱਚ ਵੀ ਕੁਛ ਦਿਨਾਂ ਲਈ ਕੋਈ ਵੀ ਬੰਦਾ ਨਾ ਤਾਂ ਆਪ ਰੋਟੀ ਖਾਊਗਾ, ਨਾ ਕਿਸੇ ਪਸ਼ੂ ਨੂੰ ਵੀ ਵਰਤ ਰਖਾਇਆ ਜਾਵੇ, ਪਸ਼ੂ ਨੂੰ ਵੀ ਕੋਈ ਚਾਰਾ ਜਾਂ ਕੋਈ ਚੀਜ਼ ਨਾ ਖਵਾਈ ਜਾਵੇ, ਪੂਰਾ ਵਰਤ ਰੱਖਿਆ ਜਾਵੇ, ਚੰਗੇ ਕੱਪੜੇ ਕੋਈ ਨਹੀਂ ਪਹਿਨੂਗਾ, ਸਾਰੇ ਪਾਟੇ ਪੁਰਾਣੇ ਕੱਪੜੇ ਪਾਓ, ਸਵਾਹ ਦੇ ਵਿੱਚ ਬੈਠ ਕੇ ਨਹਾਉਣਾ ਤੱਕ ਨਹੀਂ ਕਿਸੇ ਨੇ, ਤੇ ਉਹਨੇ ਪੂਰਾ ਰੱਬ ਦੇ ਅੱਗੇ ਮਿੰਨਤਾਂ ਅਰਦਾਸਾਂ ਕਰੋ ਤਾਂ ਜੋ ਆਪਾਂ ਬਚਾਏ ਜਾਈਏ। ਤਾਂ ਪੂਰਾ ਨਿਮਾਨ ਸ਼ਹਿਰ ਇਸ ਗੱਲ ਤੇ ਹੋ ਗਿਆ ਵੀ ਅਸੀਂ ਕਿਵੇਂ ਨਾ ਕਿਵੇਂ ਬਚਣਾ। ਰੋਣਾ ਸ਼ੁਰੂ, ਕੁਰਲਾਉਣਾ ਸ਼ੁਰੂ ਕਰ ਦਿੱਤਾ ਰੱਬ ਦੇ ਅੱਗੇ। ਤਾਂ ਰੱਬ ਨੇ ਵੀ ਉਹਨਾਂ ਤੇ ਤਰਸ ਖਾ ਲਿਆ। ਹੁਣ ਹੌਲੀ ਹੌਲੀ ਕਰਦੇ ਜਿਹੜੇ 60 ਦਿਨ ਪੂਰੇ ਹੋ ਚੱਲੇ, ਯਾਨੀ ਕਿ ਇੱਕ ਹੀ ਦਿਨ ਬਾਕੀ ਰਹਿ ਗਿਆ ਸੀ 60 ਦਿਨ ਹੋਣ 'ਚ। ਤਾਂ ਯੋਨਾ ਨਬੀ ਨੇ ਆਖਿਆ ਵੀ ਹੁਣ ਤਾਂ ਕੱਲ੍ਹ ਨੂੰ ਤਾਂ ਰੱਬ ਨੇ ਨਿਮਾਨ ਸ਼ਹਿਰ ਨੂੰ ਖਤਮ ਕਰ ਦੇਣਾ, ਕੱਲ੍ਹ ਨੂੰ ਤਾਂ ਨਿਮਾਨ ਸ਼ਹਿਰ ਨਸ਼ਟ ਹੋ ਜਾਣਾ। ਇਸ ਕਰਕੇ ਯੋਨਾ ਨੇ ਆਖਿਆ ਵੀ ਆਪਾਂ ਇੱਥੋਂ ਹੁਣ ਨਿਕਲ ਕੇ ਤੇ ਆਪਾਂ ਦੂਰ ਕਿਤੇ ਜਾ ਕੇ ਪਹਾੜੀ ਪਹੂੜੀ ਤੇ ਬੈਠੀਏ ਤੇ ਉੱਥੇ ਨਜ਼ਾਰਾ ਵੇਖਾਂਗੇ ਵੀ ਇਸ ਸ਼ਹਿਰ ਨੂੰ ਰੱਬ ਕਿਵੇਂ ਨਸ਼ਟ ਕਰਦਾ। ਤਾਂ ਯੋਨਾ ਨਬੀ ਇੱਕ ਉੱਚੀ ਪਹਾੜੀ ਤੇ ਜਾ ਕੇ ਬੈਠ ਗਿਆ, ਜਿੱਥੇ ਪੂਰਾ ਨਿਮਾਨ ਸ਼ਹਿਰ ਦਿਸਦਾ ਸੀ। ਤਾਂ ਉੱਥੇ ਜਾ ਕੇ ਬੈਠ ਗਿਆ। ਉਹਨੇ ਆਖਿਆ, ਲੈ ਵੀ ਇੱਥੋਂ ਦਿਸੂਗਾ ਪੂਰਾ ਨਿਮਾਨ ਸ਼ਹਿਰ ਤੇ ਰੱਬ ਅੱਗ ਵਰਸਾਊਗਾ ਤੇ ਪੂਰੇ ਦਾ ਪੂਰਾ ਨਿਮਾਨ ਸ਼ਹਿਰ ਆ ਤਹਿਸ ਨਹਿਸ ਕਰ ਦਿੱਤਾ ਜਾਊਗਾ। ਤਾਂ ਫਿਰ ਉਹ ਕੀ ਹੋਇਆ ਉੱਥੇ, ਜਦੋਂ ਹੁਣ ਉੱਥੇ ਗਰਮੀ ਬਹੁਤ ਸੀਗੀ। ਜਦੋਂ ਗਰਮੀ ਸੀਗੀ ਤਾਂ ਰੱਬ ਨੇ ਉਹ ਬੰਦਾ ਹੁਣ ਯੋਨਾ ਉੱਥੇ ਪੈ ਗਿਆ। ਹੁਣ ਪਏ ਨੂੰ ਧੁੱਪ ਲੱਗ ਰਹੀ ਸੀ, ਤਾਂ ਰੱਬ ਨੇ ਪਤਾ ਕੀ ਕੀਤਾ? ਇੱਕ ਵੇਲ ਥੱਲਿਓਂ ਇੱਕ ਛੋਟੀ ਜਿਹੀ ਵੇਲ ਉਗਰੀ, ਵੇਲ ਨੇ ਉੱਤੋਂ ਉਹਨੂੰ ਢੱਕ ਲਿਆ, ਯੋਨਾ ਨਬੀ ਨੂੰ ਛਾਂ ਕਰ ਦਿੱਤੀ, ਯੋਨਾ ਨਬੀ ਨੂੰ ਪੂਰਾ ਛਾਂ ਕਰ ਦਿੱਤੀ। ਯੋਨਾ ਨਬੀ ਦੇ ਉੱਤੇ ਵਧੀਆ ਛਾਂ ਆ ਗਈ ਤੇ ਆਰਾਮ ਦੇ ਨਾਲ ਯੋਨਾ ਨਬੀ ਸੌਂ ਗਿਆ। ਉਸ ਦਿਨ ਸੁੱਤਾ ਰਿਹਾ, ਉਸ ਰਾਤ ਵੀ ਸੁੱਤਾ ਰਿਹਾ। ਦੂਜੇ ਦਿਨ ਤੜਕੇ ਯੋਨਾ ਨਬੀ ਉੱਠਿਆ ਤੇ ਉਹਨੇ ਆਖਿਆ, ਲੈ ਵੀ ਅੱਜ ਰੱਬ ਨੇ ਨਸ਼ਟ ਕਰ ਦੇਣਾ ਨਿਮਾਨ ਸ਼ਹਿਰ ਨੂੰ, ਅੱਜ ਦੇਖਾਂਗੇ ਤਮਾਸ਼ਾ ਨਿਮਾਨ ਸ਼ਹਿਰ ਕਿਵੇਂ ਨਸ਼ਟ ਹੁੰਦਾ। ਉਹ ਦੇਖਦਾ ਰਿਹਾ, ਪਰ ਨਿਮਾਨ ਸ਼ਹਿਰ ਤੇ ਤਾਂ ਕੋਈ ਆਫਤ ਨਹੀਂ ਆਈ ਨਾ, ਉਹ ਤਾਂ ਠੀਕ ਠਾਕ ਰਿਹਾ। ਕੋਈ ਵੀ ਦਿੱਕਤ, ਕੋਈ ਪਰੇਸ਼ਾਨੀ ਨਿਮਾਨ ਸ਼ਹਿਰ ਦੇ ਲੋਕਾਂ ਨੂੰ ਨਹੀਂ ਆਈ। ਨਾ ਹੀ ਕੋਈ ਰੱਬ ਨੇ, ਜਿਵੇਂ ਉਹਨੇ ਕਿਹਾ ਸੀ ਰੱਬ ਨੇ ਵੀ ਇਹਨੇ ਤੇ ਮੈਂ ਆਫਤ ਘੱਲੂੰਗਾ, ਉਹਨਾਂ ਤੇ ਅੱਗ ਬਰਸਾਊਂਗਾ, ਨਾ ਹੀ ਉਹਨਾਂ ਤੇ ਅੱਗ ਬਰਸਾਈ ਗਈ। ਤਾਂ ਫਿਰ ਹੋਇਆ ਕੀ? ਹੁਣ ਫਿਰ ਦਿਨ ਚੜ੍ਹ ਗਿਆ ਸੀ। ਦਿਨ ਚੜ੍ਹਨ ਦੇ ਨਾਲ ਫਿਰ ਧੁੱਪ ਗਾੜ੍ਹੀ ਹੋ ਗਈ ਸੀ, ਪਰ ਉਹਦੇ ਉੱਤੇ ਤਾਂ ਉਹ ਛਾਂ ਸੀਗੀ ਨਾ, ਯੋਨਾ ਨਬੀ ਦੇ ਉੱਤੇ ਛਾਂ ਸੀ। ਪਰ ਰੱਬ ਨੇ ਕੀ ਕੀਤਾ? ਇੱਕ ਇਹੋ ਜਿਹਾ ਕੀੜਾ ਘੱਲਿਆ ਜਿਹੜੇ ਨੇ ਵੱਲ ਨੂੰ ਥੱਲਿਓਂ ਖਾ ਲਿਆ ਤੇ ਵੱਲ ਮਿੰਟੋ ਮਿੰਟੀ ਸਾਰੀ ਸੁੱਕ ਸੜ ਗਈ। ਤੇ ਨਾਲ ਦੀ ਨਾਲ ਜਿਹੜੀ ਵੱਲ ਸੁੱਕ ਸੜ ਗਈ ਤੇ ਸਿੱਧੀ ਧੁੱਪ ਆ ਜਿਹੜੀ ਯੋਨਾ ਨਬੀ ਨੂੰ ਆਉਣੀ ਸ਼ੁਰੂ ਹੋ ਗਈ। ਹੁਣ ਯੋਨਾ ਨਬੀ ਤਾਂ ਇਸ ਗੱਲ ਤੋਂ ਪਹਿਲਾਂ ਹੀ ਤਪਿਆ ਬੈਠਾ ਸੀ ਵੀ ਰੱਬ ਨੇ ਮੈਨੂੰ ਕਹਿ ਕੇ ਘੱਲਿਆ ਸੀ ਵੀ ਨਿਮਾਨ ਸ਼ਹਿਰ ਨੂੰ ਮੈਂ ਨਸ਼ਟ ਕਰੂੰਗਾ, ਨਿਮਾਨ ਸ਼ਹਿਰ ਨੂੰ ਮੈਂ ਨਸ਼ਟ ਕਰ ਦੇਣਾ, ਉਹਦੇ ਤੇ ਅੱਗ ਵਰਸਾ ਕੇ ਨਿਮਾਨ ਸ਼ਹਿਰ ਨੂੰ ਸਾਰੇ ਨੂੰ ਨਸ਼ਟ ਕਰ ਦੇਣਾ। ਪਰ ਹੁਣ ਤਾਂ ਰੱਬ ਕੀ ਕਹੇ, ਰੱਬ ਨੇ ਆਪਦਾ ਵਚਨ ਤੋੜਿਆ, ਦੂਜਾ ਨਿਮਾਨ ਸ਼ਹਿਰ ਨੂੰ ਨਸ਼ਟ ਹੀ ਨਹੀਂ ਕੀਤਾ। ਉਹ ਤਾਂ ਪਹਿਲਾਂ ਹੀ ਰੱਬ ਤੇ ਤਪਿਆ ਬੈਠਾ ਸੀ। ਦੂਜੀ ਗੱਲ ਇਹ ਹੋ ਗਈ ਵੀ ਜਿਹੜੀ ਇੱਕ ਦਿਨ ਪਹਿਲਾਂ ਵੇਲ ਉਗਰੀ ਸੀ, ਜਿਹਨੇ ਸਾਰਾ ਉਹਨੂੰ ਛਾਂ ਕੀਤੀ ਸੀ, ਧੁੱਪ ਤੋਂ ਬਚਾਇਆ ਸੀ, ਰੱਬ ਨੇ ਉਹਨੂੰ ਵੀ ਨਸ਼ਟ ਕਰ ਦਿੱਤਾ ਸੀ। ਤਾਂ ਯੋਨਾ ਨਬੀ ਨੂੰ ਉਸ ਤੋਂ ਵੀ ਜ਼ਿਆਦਾ ਗੁੱਸਾ ਆ ਗਿਆ, ਉੱਠ ਕੇ ਖੜ੍ਹਾ ਹੋ ਗਿਆ। ਉੱਠ ਕੇ ਖੜ੍ਹਾ ਹੋ ਕੇ ਰੱਬ ਦੇ ਖਿਲਾਫ ਬੋਲਣਾ ਸ਼ੁਰੂ ਕੀਤਾ ਉਹਨੇ। ਉਹਨੂੰ ਕਹਿੰਦਾ, ਰੱਬਾ, ਤੇਰੇ ਤੋਂ ਆਹ ਵੀ ਨਹੀਂ ਵੇਖਿਆ ਗਿਆ, ਇੱਕ ਆਹ ਛੋਟੀ ਜਿਹੀ ਵੱਲ, ਆਹ ਛੋਟੀ ਜਿਹੀ ਵੇਲ ਸੀ ਜਿਹੜੀ ਮੈਨੂੰ ਛਾਂ ਕਰਦੀ ਸੀ, ਤੇਰੇ ਤੋਂ ਉਹ ਵੀ ਨਹੀਂ ਵੇਖੀ ਗਈ ਵੀ ਮੇਰੇ ਤੇ ਛਾਂ ਕਰੀ ਜਾਂਦੀ ਆ, ਤੇ ਤੂੰ ਉਹਨੂੰ ਵੀ ਨਸ਼ਟ ਕਰ ਦਿੱਤਾ। ਤੂੰ ਪਹਿਲਾਂ ਤੂੰ ਮੈਨੂੰ ਕਿਹਾ ਸੀ ਵੀ ਮੈਂ ਵੀ ਮੈਂ ਉਸ ਨੀਮਾਨ ਸ਼ਹਿਰ ਨੂੰ ਨਸ਼ਟ ਕਰੂੰਗਾ। ਤੂੰ ਨੀਮਾਨ ਸ਼ਹਿਰ ਨੂੰ ਤਾਂ ਕੀ ਨਸ਼ਟ ਕਰਨਾ ਸੀ, ਉਹਦੇ ਤੋਂ ਤਾਂ ਤੂੰ ਝੂਠਾ ਪੈ ਹੀ ਗਿਆ। ਤੇ ਤੂੰ ਤਾਂ ਹੁਣ ਇਸ ਗੱਲ ਤੋਂ ਵੀ ਤੈਨੂੰ ਖੁਸ਼, ਵੀ ਇਸ ਗੱਲ ਤੋਂ ਵੀ ਤੂੰ ਦੁੱਖ ਹੋ ਗਿਆ ਤੈਨੂੰ। ਰੱਬ ਨੂੰ ਕਹਿੰਦਾ ਵੀ ਇੱਕ ਛੋਟੀ ਜਿਹੀ ਵੱਲ ਸੀ ਜਿਹੜੀ ਮੈਨੂੰ ਛਾਂ ਕਰਦੀ ਸੀ, ਉਹ ਵੀ ਸਾੜ ਕੇ ਸਵਾਹ ਕਰ ਦਿੱਤੀ। ਤਾਂ ਫਿਰ ਰੱਬ ਬੋਲਦਾ ਉੱਥੇ, ਰੱਬ ਕਹਿੰਦਾ ਫਿਰ ਉਹਨੂੰ, ਯੋਨਾ ਨਬੀ ਨੂੰ ਕਹਿੰਦਾ, ਗੱਲ ਸੁਣ, ਆਹ ਜਿਹੜੀ ਵੇਲ ਦੇ ਪਿੱਛੇ ਤੂੰ ਬੋਲੀ ਜਾਨਾ, ਜਿਹੜੀ ਤੈਨੂੰ ਛਾਂ ਕਰਦੀ ਸੀ, ਇਹ ਕੱਲ੍ਹ ਦਿਨੇ ਹੈ ਨਹੀਂ ਸੀਗੀ। ਮੈਂ ਤਾਂ ਸ਼ਾਮ ਦੇ ਟਾਈਮ ਇਹ ਵੱਲ ਨੂੰ ਉਗਾਇਆ, ਵੱਡਾ ਹੋਈ, ਜਿਹਨੇ ਤੈਨੂੰ ਥੋੜ੍ਹੇ ਟਾਈਮ ਲਈ ਛਾਂ ਦਿੱਤੀ, ਤੇ ਉਹਦੇ ਲਈ ਤੂੰ ਕਿੰਨਾ ਦੁਖੀ ਆ। ਜਿਹੜੀ ਵੱਲ ਨੂੰ ਨਾ ਤੂੰ ਪਾਣੀ ਪਾਇਆ, ਨਾ ਤੂੰ ਕੋਈ ਉਹਦਾ ਬੀਜ ਬੀਜਿਆ, ਨਾ ਉਹਨੂੰ ਉਗਾਉਣ ਵਿੱਚ ਮਦਦ ਕੀਤੀ, ਉਸ ਵੱਲ ਦੇ ਲਈ ਤੂੰ ਦੁਖੀ ਆ ਵੀ ਇਹ ਵੱਲ ਕਿਵੇਂ ਸੜ ਗਈ। ਪਰ ਮੇਰਾ ਵੀ ਤਾਂ ਦੇਖ, ਉਹ ਨੀਮਾਨ ਸ਼ਹਿਰ ਨੂੰ ਤੂੰ ਕਹਿ ਰਿਹਾ ਕਿ ਨਸ਼ਟ ਕਰ ਦੇ, ਨਸ਼ਟ ਕਰ ਦੇ। ਮੈਂ ਤੈਨੂੰ ਕਿਹਾ ਸੀ ਨੀਮਾਨ ਸ਼ਹਿਰ ਨੂੰ ਮੈਂ ਨਸ਼ਟ ਕਰੂੰਗਾ, ਕਿਉਂਕਿ ਉੱਥੋਂ ਲੋਕ ਪਾਪੀ ਵਸਦੇ ਆ, ਪਰ ਉਹਨਾਂ ਨੇ ਆਪਦੇ ਆਪ ਨੂੰ ਬਦਲ ਲਿਆ। ਆਪਦੇ ਆਪ ਨੂੰ ਬਦਲ ਕੇ ਉਹਨਾਂ ਨੇ ਚੰਗੇ ਲੋਕ ਬਣ ਗਏ, ਪਾਪ ਛੱਡ ਦਿੱਤੇ, ਸਾਰਾ ਕੁਝ ਛੱਡ ਕੇ ਚੰਗੇ ਕੰਮ ਕਰਨੇ ਸ਼ੁਰੂ ਕਰ ਦਿੱਤੇ। ਇਸ ਕਰਕੇ ਮੈਂ ਉਹਨਾਂ ਨੂੰ ਮਾਫ ਕਰਤਾ। ਹੁਣ ਤੂੰ ਉਸ ਵੱਲ ਦੇ ਵੇਲ ਦੇ ਪਿੱਛੇ ਮੇਰੇ ਨਾਲ ਬੋਲ ਰਿਹਾ ਵੀ ਉਹ ਵੇਲ ਕਿਉਂ ਸੜ ਗਈ, ਜਿਹੜੀ ਨੂੰ ਨਾ ਤੂੰ ਉਗਾਇਆ, ਨਾ ਤੂੰ ਪਾਣੀ ਪਾਇਆ, ਨਾ ਤੂੰ ਉਹਦਾ ਬੀਜ ਬੀਜਿਆ। ਪਰ ਮੈਂ ਉਹਨਾਂ ਬੰਦਿਆਂ ਨੂੰ ਕਿਵੇਂ ਨਸ਼ਟ ਕਰ ਦੇਵਾਂ, ਕਿਵੇਂ ਮਾਰ ਦਿਆਂ, ਜਿਨ੍ਹਾਂ ਨੂੰ ਮੈਂ ਹੱਥੀਂ ਪੈਦਾ ਕੀਤਾ, ਅੱਜ ਤੱਕ ਉਹਨਾਂ ਨੂੰ ਸੰਭਾਲਿਆ, ਉਹਨਾਂ ਦੇ ਸ਼ਹਿਰ ਨੂੰ ਵਧਾਇਆ ਫੁਲਾਇਆ। ਉਹ ਸ਼ਹਿਰ ਨੂੰ ਅੱਜ ਮੈਂ ਕਿਵੇਂ ਨਸ਼ਟ ਕਰ ਦੇਵਾਂ? ਉਹ ਮੇਰਾ ਆਪਦਾ ਸ਼ਹਿਰ ਆ। ਭਲਾਂ ਦੀ ਉੱਥੋਂ ਦੇ ਲੋਕ ਗੰਦੇ ਹੋ ਸਕਦੇ ਆ, ਪਰ ਉਹ ਲੋਕ ਸੀ ਤਾਂ ਮੇਰੇ ਨਾ, ਪਰ ਉਹਨਾਂ ਨੇ ਆਪਦੇ ਆਪ ਨੂੰ ਬਦਲ ਲਿਆ। ਇਸ ਕਰਕੇ ਮੈਂ ਉਹਨਾਂ ਲੋਕਾਂ ਨੂੰ ਮਾਫ ਕਰ ਦਿੱਤਾ। ਇਸ ਕਰਕੇ ਮੈਂ ਅੱਜ ਤੋਂ ਬਾਅਦ ਉਹਨਾਂ ਤੇ ਕੋਈ ਵੀ ਆਫਤ ਨਹੀਂ ਭੇਜੂੰਗਾ। ਦੋਸਤੋ, ਰੱਬ ਗੁੱਸੇ ਹੋ ਜਾਂਦਾ ਬੰਦਿਆਂ ਨਾਲ ਕਈ ਵਾਰੀ, ਜਦੋਂ ਬੰਦੇ ਗਲਤ ਹੋ ਜਾਂਦੇ ਆ, ਪਰ ਰੱਬ ਜਦੋਂ ਬੰਦੇ ਸਹੀ ਹੁੰਦੇ ਆ ਤਾਂ ਉਹਨਾਂ ਤੇ ਤਰਸ ਵੀ ਕਰਦਾ ਤੇ ਉਹਨਾਂ ਤੇ ਆਪਦਾ ਗੁੱਸਾ ਜਿਹੜਾ ਹੁੰਦਾ ਸੀ ਉਹਨੂੰ ਪਿੱਛੇ ਖਿੱਚ ਲੈਂਦਾ ਤੇ ਰਹਿਮ ਦੀਆਂ ਨਜ਼ਰਾਂ ਵੀ ਉਹਨਾਂ ਦੇ ਉੱਤੇ ਕਰਦਾ, ਜਿਹੜੇ ਬੰਦੇ ਰੱਬ ਦੀਆਂ ਰਾਹਾਂ ਤੇ ਚੱਲਦੇ ਆ, ਚੰਗੀਆਂ ਗੱਲਾਂ ਕਰਦੇ ਆ। ਧਰਮ ਕੋਈ ਵੀ ਮਾੜਾ ਨਹੀਂ ਦੋਸਤੋ, ਧਰਮ ਸਾਰੇ ਚੰਗੇ ਆ। ਕਿਸੇ ਵੀ ਧਰਮ ਨੂੰ ਮੰਨੋ, ਕੋਈ ਵੀ ਧਰਮ, ਹਿੰਦੂ, ਸਿੱਖ, ਈਸਾਈ, ਮੁਸਲਮਾਨ, ਜਿਹਨੂੰ ਕੋਈ ਵੀ ਧਰਮ ਮਾੜਾ ਨਹੀਂ, ਪਰ ਬੰਦੇ 'ਚ ਜਿਹੜੇ ਗੁਣ ਸਹੀ ਹੋਣੇ ਚਾਹੀਦੇ ਆ, ਬੰਦਾ ਸਹੀ ਹੋਣਾ ਚਾਹੀਦਾ। ਇਸ ਕਰਕੇ ਦੋਸਤੋ, ਹਰੇਕ ਬੰਦੇ ਤੇ ਰਹਿਮ ਕੀਤਾ ਜਾਊਗਾ ਜਿਹੜਾ ਬੰਦਾ ਰੱਬ ਦੇ ਕਾਰਨ ਆਪਣੇ ਆਪ ਨੂੰ ਬਦਲੂਗਾ। ਹੁਣ ਕਹਿਣ ਨੂੰ ਮੈਂ ਭਲਾ ਜੋ ਵੀ ਮਰਜ਼ੀ ਵੱਡਾ ਧਰਮੀ ਬਣਿਆ ਫਿਰਾਂ, ਪਰ ਮੇਰੇ ਵਿੱਚ ਰਹਿਮ ਹੈ ਨਹੀਂ, ਮੇਰੇ ਵਿੱਚ ਪਿਆਰ ਹੈ ਨਹੀਂ, ਮੇਰੇ ਵਿੱਚ ਲੋਕਾਂ ਵਾਸਤੇ ਮਦਦ ਕਰਨ ਵਾਸਤੇ ਦਿਲ ਹੈ ਨਹੀਂ, ਤਾਂ ਫਿਰ ਮੈਨੂੰ ਕੋਈ ਫਾਇਦਾ ਨਹੀਂ। ਜਿਹੜੇ ਧਰਮ ਨੂੰ ਮਰਜ਼ੀ ਮੰਨਾਂ, 24 ਘੰਟੇ ਭਗਤੀ ਕਰਾਂ, ਕੋਈ ਵੀ ਫਾਇਦਾ ਨਹੀਂ। ਇਸ ਕਰਕੇ ਦੋਸਤੋ, ਹਮੇਸ਼ਾ ਤਿਆਰ ਰਿਹਾ ਕਰੋ, ਬਿਨਾਂ ਧਰਮ ਦੇਖੇ, ਬਿਨਾਂ ਰੰਗ ਦੇਖੇ, ਬਿਨਾਂ ਜਾਤ ਬਰਾਦਰੀ ਦੇਖੇ ਅਗਲੇ ਦੀ ਮਦਦ ਕਰਨ ਵਾਸਤੇ। ਤੇ ਅੱਜ ਦੀ ਕਹਾਣੀ ਹੈ, ਜੇ ਅਗਰ ਤੁਹਾਨੂੰ ਚੰਗੀ ਲੱਗੀ ਆ ਤਾਂ ਇੱਕ ਪਿਆਰਾ ਜਿਹਾ ਫਿਰ ਲਾਈਕ ਕਰ ਦਿਓ। ਜਿਹਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਜਲਦੀ ਨਾਲ ਸਬਸਕ੍ਰਾਈਬ ਕਰੋ। Thank you, ਧੰਨਵਾਦ।